ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕਦੇ ਸੋਚ ਵੀ ਨਹੀਂ ਸਕਦੇ ਕਿ ਪਾਣੀ ਵਿੱਚ ਵੀ ਰੋਟੀ ਪੱਕ ਸਕਦੀ ਆ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਜਿਹਾ ਕਰ ਵਿਖਾਇਆ। ਅੱਜ ਆਪਾਂ ਇੱਕ ਬਹੁਤ ਹੀ ਅਦਭੁਤ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਹਿੰਦੇ ਆ, ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਨਗਰ ਦੇ ਵਿੱਚ ਪਹੁੰਚੇ ਹੈ, ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਨੇ ਤੇ ਬਾਬਾ ਬਾਲਾ ਜੀ ਨੇ। ਸਤਿਗੁਰਾਂ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਗਿਆ ਦਿਓ ਜੀ ਕਿ ਮੈਂ ਇਸ ਨਗਰ ਦੇ ਵਿੱਚ ਚਲਾ ਜਾਵਾਂ, ਕਿਉਂਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈ। ਇੱਥੋਂ ਸਾਨੂੰ ਅਨਾਜ, ਰੋਟੀ, ਪ੍ਰਸ਼ਾਦਾ ਇਹ ਸਭ ਮਿਲ ਜਾਵੇਗਾ। ਜਦੋਂ ਮੈਂ ਇਹ ਸਭ ਛਕ ਲਵਾਂਗਾ ਤਾਂ ਉਦੋਂ ਮੈਂ ਫਿਰ ਤ੍ਰਿਪਤ ਹੋ ਜਾਵਾਂਗਾ। ਅੰਨ ਪਾਣੀ ਤੋਂ ਬਿਨਾਂ ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਹੈ ਮਹਾਰਾਜ, ਆਪ ਜੀ ਤਾਂ ਖੁਦ ਨਿਰੰਕਾਰ ਹੋ, ਸੋ ਭੁੱਖ ਪਿਆਸ ਤੇ ਆਪ ਦਾ ਵਸ ਹੈ, ਪਰ ਮੈਂ ਆਪ ਜੀ ਦਾ ਨਿਮਾਣਾ ਸੇਵਕ ਹਾਂ, ਮੇਰੇ ਤੋਂ ਇਹ ਭੁੱਖ ਬਰਦਾਸ਼ਤ ਕਰਨੀ ਬਹੁਤ ਔਖੀ ਹੋ ਚੁੱਕੀ ਹੈ। ਸੋ ਗੁਰੂ ਜੀ ਕਿਰਪਾ ਕਰੋ। ਉਦੋਂ ਫਿਰ ਸਤਿਗੁਰੂ ਮਹਾਰਾਜ ਨੇ ਆਖਿਆ, ਠੀਕ ਹੈ, ਜਾਓ ਜੀ। ਭਾਈ ਮਰਦਾਨਾ ਜੀ ਨਗਰ ਦੇ ਵਿੱਚ ਚਲੇ ਜਾਂਦੇ ਹੈ ਤੇ ਬਾਬਾ ਬਾਲਾ ਜੀ ਗੁਰੂ ਸਾਹਿਬ ਕੋਲ ਠਹਿਰ ਜਾਂਦੇ ਆ। ਪਰ ਉੱਥੋਂ ਦੇ ਜਿਹੜੇ ਲੋਕ ਸੀ ਉਹ ਦਿਲ ਦੇ ਬੜੇ ਕਠੋਰ ਸੀ। ਸੋ ਕਈਆਂ ਨੇ ਤਾਂ ਭਾਈ ਮਰਦਾਨਾ ਜੀ ਨੂੰ ਖਾਲੀ ਮੋੜ ਦਿੱਤਾ, ਕੁਝ ਵੀ ਦੇਣ ਤੋਂ ਜਵਾਬ ਦੇ ਦਿੱਤਾ। ਕਈਆਂ ਨੇ ਅੰਨ ਹੀ ਨਹੀਂ ਦਿੱਤਾ ਤੇ ਜਿਨ੍ਹਾਂ ਨੇ ਅੰਨ ਪਾਣੀ ਦਿੱਤਾ ਉਹ ਪੱਕਿਆ ਹੋਇਆ ਨਹੀਂ ਸੀ ਦਿੱਤਾ ਤੇ ਨਾ ਹੀ ਭੋਜਨ ਪਕਾਉਣ ਦੇ ਲਈ ਕੋਈ ਸਾਧਨ ਦਿੱਤੇ। ਸਾਧ ਸੰਗਤ ਜੀ, ਪਾਣੀ ਤੇ ਅੱਗ ਇਹਨਾਂ ਦੋਨਾਂ ਚੀਜ਼ਾਂ ਤੋਂ ਵੀ ਮਨਾਹੀ ਕਰ ਦਿੱਤੀ ਕਿ ਸਾਡੇ ਕੋਲੇ ਨਹੀਂ। ਸਾਰਾ ਨਗਰ ਸ਼ਹਿਰ ਫਿਰ ਕੇ ਦੇਖਿਆ ਭਾਈ ਮਰਦਾਨਾ ਜੀ ਨੇ, ਪਰ ਕਿਸੇ ਨੇ ਪਾਣੀ ਤੱਕ ਨਹੀਂ ਦਿੱਤਾ। ਫੇਰ ਉਹ ਵਾਪਸ ਆ ਗਏ ਜੀ। ਫੇਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਨਾਲ ਭਾਈ ਮਰਦਾਨਾ ਜੀ ਤੇ ਬਾਲਾ ਜੀ ਇਹ ਸਭ ਉੱਥੋਂ ਉੱਠ ਕੇ ਅੱਗੇ ਜਾ ਕੇ ਹੋਰ ਜਗ੍ਹਾ ਤੇ ਜਾ ਕੇ ਸਜ ਗਏ ਆ। ਤੇ ਮਹਾਰਾਜ ਕਹਿਣ ਲੱਗੇ ਕਿ ਮਰਦਾਨਿਆ, ਤੂੰ ਨਿਰਾਸ਼ ਨਾ ਹੋ, ਇੱਕ ਅਕਾਲ ਪੁਰਖ ਤੇ ਯਕੀਨ ਰੱਖੋ। ਭਾਈ ਮਰਦਾਨਾ ਜੀ, ਡੋਲੋ ਨਾ, ਕਿਉਂਕਿ ਦਾਤਾਂ ਦੇਣ ਵਾਲਾ ਉਹ ਵਾਹਿਗੁਰੂ ਪਰਮੇਸ਼ਰ ਹੈ। ਇਹ ਸਭ ਉਹਦੀਆਂ ਦਾਤਾਂ ਨੇ, ਬਸ ਉਹਨੇ ਮਾਨ ਕਈ ਵਾਰ ਕਿਸੇ ਇਨਸਾਨ ਨੂੰ ਦੇਣਾ ਹੁੰਦਾ। ਉਹ ਸਾਹਮਣੇ ਪੱਥਰ ਪਿਆ ਹੈ, ਉਹਨੂੰ ਚੁੱਕੋ। ਭਾਈ ਮਰਦਾਨਾ ਜੀ ਬਚਨ ਕਮਾਏ, ਪੱਥਰ ਚੁੱਕਿਆ। ਪੱਥਰ ਦੇ ਹੇਠੋਂ ਇੱਕ ਜਲ ਦਾ ਭਰਿਆ ਹੋਇਆ ਕੁਦਰਤੀ ਚਸ਼ਮਾ ਬਾਹਰ ਆ ਗਿਆ। ਚਸ਼ਮਾ ਉੱਥੋਂ ਫੁੱਟ ਗਿਆ ਜੀ। ਭਾਈ ਮਰਦਾਨਾ ਜੀ ਹੁਣ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਆਪ ਜੀ ਦਾ ਸ਼ੁਕਰ ਹੈ। ਸਤਿਗੁਰੂ ਜੀ ਨੇ ਆਖਿਆ, ਇਸ ਕੁੰਡ ਵਿੱਚ ਪ੍ਰਸ਼ਾਦਾ ਪਕਾ ਲਓ, ਜਿਹੜੀ ਵੀ ਭੋਜਨ ਦੀ ਇਹ ਸਮੱਗਰੀ ਹੈ, ਅਨਾਜ, ਆਟਾ ਵਗੈਰਾ, ਉਹ ਲਿਆਓ ਤੇ ਇਹਦੇ ਵਿੱਚ ਲੰਗਰ ਤਿਆਰ ਹੋ ਜਾਵੇਗਾ। ਰੋਟੀਆਂ ਨੇ ਜਿਹੜੀਆਂ ਉਹ ਇਹਦੇ ਵਿੱਚ ਪੱਕ ਜਾਣਗੀਆਂ।
ਅਨਾਜ ਕੱਪੜੇ ਦੇ ਵਿੱਚ ਬੰਨ੍ਹ ਕੇ ਜਲ ਦੇ ਵਿੱਚ ਪਾਉਂਗੇ, ਨਾਲ ਵਾਹਿਗੁਰੂ ਵਾਹਿਗੁਰੂ ਕਹੋਗੇ। ਇਸ ਤਰ੍ਹਾਂ ਵਾਹਿਗੁਰੂ ਦੇ ਨਾਮ ਵਿੱਚ ਇੰਨੀ ਰਹਿਮਤ, ਇੰਨੀ ਬਰਕਤ ਪਵੇਗੀ ਕਿ ਰੋਟੀਆਂ ਪੱਕ ਜਾਣਗੀਆਂ। ਹੁਣ ਭਾਈ ਮਰਦਾਨਾ ਜੀ ਨੇ ਆਪਣੇ ਵਾਂਗੂ ਸ਼ੰਕਾ ਨਹੀਂ ਕੀਤੀ, ਜਿਵੇਂ ਅੱਜ ਆਪਾਂ ਕਈ ਵਾਰ ਬਹੁਤ ਸ਼ੰਕਾਵਾਦੀ ਹੋ ਗਏ ਹਾਂ ਜੀ। ਉਹਨਾਂ ਨੇ ਸੱਚ ਬਚਨ ਆਖੇ ਤੇ ਕੁੰਡ ਦੇ ਵਿੱਚ ਰੋਟੀਆਂ ਜਿਹੜੀਆਂ ਸੀ ਪਕਾਉਣ ਦੇ ਵਾਸਤੇ, ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੱਸਿਆ ਉਵੇਂ ਪਾ ਦਿੱਤੀਆਂ ਨੇ। ਅਨਾਜ ਕੱਪੜੇ ਦੇ ਵਿੱਚ ਬੰਨ੍ਹ ਕੇ ਜਦੋਂ ਜਲ ਦੇ ਵਿੱਚ ਪਾ ਦਿੱਤਾ, ਸਾਰਾ ਅਨਾਜ ਡੁੱਬ ਗਿਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ, ਹੁਣ ਕੀ ਕਰਨਾ ਹੈ? ਅਨਾਜ ਤਾਂ ਪਾਣੀ ਦੇ ਅੰਦਰ ਚਲਾ ਗਿਆ ਹੈ ਮਹਾਰਾਜ, ਹੁਣ ਅੱਗੇ ਤੁਸੀਂ ਦੱਸੋ, ਹੁਕਮ ਕਰੋ। ਮਹਾਰਾਜ ਕਹਿਣ ਲੱਗੇ, ਤੁਸੀਂ ਇੱਕ ਵਾਰੀ ਵਾਹਿਗੁਰੂ ਕਹੋ। ਸੰਗਤ ਜੀ, ਵਾਹਿਗੁਰੂ ਆਖਿਆ, ਮਹਾਰਾਜ ਜੀ ਦੇ ਬਚਨ ਮੰਨੇ, ਫੇਰ ਕੀ ਹੋਇਆ? ਇਹ ਪ੍ਰਸ਼ਾਦਾ ਬਾਹਰ ਨਿਕਲਿਆ, ਰੋਟੀਆਂ ਪੱਕ ਕੇ ਜਲ ਵਿੱਚੋਂ ਬਾਹਰ ਆ ਗਈਆਂ। ਅੰਨ ਵੀ ਜਿਹੜਾ ਕੱਚਾ ਸੀ ਉਹ ਰਿੱਧ ਕੇ ਪੱਕ ਕੇ ਬਾਹਰ ਨਿਕਲਿਆ। ਮਹਾਰਾਜ ਕਹਿਣ ਲੱਗੇ, ਭਾਈ ਪਰਮੇਸ਼ਰ ਹੀ ਦੇਣ ਵਾਲਾ ਹੁੰਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਣਗਿਣਤ ਭਰੇ ਭੰਡਾਰ। ਕੋਈ ਇੱਥੇ ਕਿਸੇ ਨੂੰ ਕੁਝ ਦੇ ਨਹੀਂ ਸਕਦਾ, ਨਹੀਂ ਦੇ ਸਕਦਾ ਕਿਸੇ ਨੂੰ ਕੁਝ ਵੀ ਕੋਈ। ਜਦੋਂ ਇਹ ਬਾਬੇ ਨੇ ਬਚਨ ਕੀਤੇ, ਉਦੋਂ ਭਾਈ ਮਰਦਾਨਾ ਜੀ ਨੇ ਆਪਣਾ ਮਸਤਕ ਗੁਰੂ ਜੀ ਦੇ ਚਰਨਾਂ ਤੇ ਰੱਖਿਆ। ਕਹਿਣ ਲੱਗੇ, ਬਾਬਾ ਜੀ ਤੁਸੀਂ ਧੰਨ ਹੋ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰ ਮਹਾਰਾਜ, ਇੱਥੋਂ ਦੇ ਜਿਹੜੇ ਲੋਕ ਹੈ ਇਸ ਦੇਸ਼ ਦੇ, ਬੜੇ ਕੋਰੇ ਹੈ, ਬੜੇ ਕਠੋਰ ਹੈ। ਇਹ ਤਾਂ ਸਤਿਗੁਰ ਜੀ ਬਹੁਤ ਪੱਥਰ ਦਿਲ ਨੇ। ਆਹ ਦੇਖੋ ਨਾ, ਆਏ ਮਹਿਮਾਨਾਂ ਦੀ ਸੇਵਾ ਨਹੀਂ ਕਰਦੇ। ਇਹਨਾਂ ਨੇ ਅੰਨ ਦਿੱਤਾ ਪਰ ਕੱਚਾ ਹੀ ਦਿੱਤਾ, ਪਾਣੀ ਤੇ ਅੱਗ ਦੋਨਾਂ ਚੀਜ਼ਾਂ ਨੂੰ ਮਨ੍ਹਾ ਕਰ ਦਿੱਤਾ। ਬਾਬਾ ਜੀ, ਇਹ ਤਾਂ ਆਪ ਜੀ ਦੀ ਕਿਰਪਾ ਹੋਈ ਹੈ, ਅੰਨ ਪਾਣੀ ਤੋਂ ਬਿਨਾਂ ਬੰਦੇ ਦੇ ਸਰੀਰ ਵਿੱਚ ਸ਼ਕਤੀ ਨਹੀਂ ਆਉਂਦੀ। 3.5 ਮਣ ਦੇਹੁਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਾਤਾ ਸੁਨੀ ਬੰਨ। ਅੱਗੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਭੁੱਖੇ ਤੋਂ ਭਗਤੀ ਵੀ ਨਹੀਂ ਹੁੰਦੀ ਜੀ, ਰਬਾਬ ਨਹੀਂ ਵੱਜਦੀ। ਭੁੱਖੈ ਭਗਤ ਨਾ ਕੀਜੈ, ਜਹ ਮਾਲਾ ਆਪਣੀ ਲੀਜੈ। ਭਗਤ ਨੂੰ ਵੀ ਬਾਣੀ ਵਿੱਚ ਕਹਿਣਾ ਪੈ ਗਿਆ, ਕਿਉਂਕਿ ਭੁੱਖ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਦੁੱਖ ਹੈ ਸੰਗਤ ਜੀ। ਅੱਗੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਜੀ ਇੱਥੋਂ ਦੇ ਲੋਕ ਸੱਚਮੁੱਚ ਹੀ ਬੜੇ ਖੋਟੇ ਦਿਲ ਦੇ ਆ। ਇਹਨਾਂ ਨੂੰ ਗਿਆਨ ਨਹੀਂ ਕਿ ਆਏ ਹੋਏ ਮਹਿਮਾਨਾਂ ਦੀ ਸੇਵਾ ਕਰਨੀ ਕਿੰਨੀ ਜ਼ਰੂਰੀ ਹੈ। ਆਏ ਹੋਏ ਮਹਿਮਾਨ ਰੱਬ ਦਾ ਰੂਪ ਹੁੰਦੇ ਨੇ, ਲੋੜਵੰਦ ਹੁੰਦੇ ਨੇ। ਇਹਨਾਂ ਦੀ ਸੇਵਾ ਕਰਨ ਨਾਲ ਗੁਰੂ ਚਰਨਾਂ ਵਿੱਚ ਨਿਵਾਸ ਮਿਲਦਾ ਹੈ। ਪਰ ਇੱਕ ਦਿਨ ਆਵੇਗਾ, ਮਹਾਰਾਜ ਨੇ ਆਖਿਆ, ਜਿਸ ਦਿਨ ਇਹਨਾਂ ਨੂੰ ਸੋਝੀ ਆਵੇਗੀ, ਆਏ ਗਿਆਂ ਦੀ ਇਹ ਸੇਵਾ ਕਰਿਆ ਕਰਨਗੇ। ਹੁਣ ਸੰਗਤ ਜੀ, ਜਦੋਂ ਉੱਥੇ ਕੌਤਕ ਵਰਤ ਗਿਆ, ਪਾਣੀ ਵਿੱਚ ਰੋਟੀਆਂ ਪੱਕੀਆਂ ਨੇ, ਲੋਕਾਂ ਵਿੱਚ ਗੱਲਾਂ ਹੋਣ ਲੱਗੀਆਂ, ਕਿਉਂਕਿ ਅਜਿਹੀਆਂ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਜੀ, ਅਕਸਰ ਅਜਿਹੀਆਂ ਗੱਲਾਂ ਜਿਹੜੀਆਂ ਹਵਾ ਦੀ ਤਰ੍ਹਾਂ ਫੈਲ ਜਾਂਦੀਆਂ। ਲੋਕ ਹੈਰਾਨ ਹੋ ਗਏ, ਆ ਕੇ ਕਹਿਣ ਲੱਗੇ ਕੋਈ ਫਕੀਰ ਬੰਦੇ ਆਏ ਨੇ, ਕੋਈ ਫੱਕਰ ਆਏ ਨੇ, ਤਿੰਨ ਜਾਣੇ ਨੇ, ਸਤਿਗੁਰੂ ਗੁਰੂ ਨਾਨਕ ਜੀ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ। ਇਹ ਉਹਨਾਂ ਦੇ ਨਾਮ ਲੋਕ ਦੱਸਦੇ ਨੇ। ਇਉਂ ਜਾਪਦਾ ਜਿਵੇਂ ਇਹ ਖੁਦ ਖੁਦਾ ਨੇ ਪਾਣੀ ਦੇ ਵਿੱਚ ਹੀ ਰੋਟੀਆਂ ਪਕਾ ਲਈਆਂ। ਦੇਖੋ, ਅਸੀਂ ਇਹਨਾਂ ਨੂੰ ਅੱਜ ਪਾਣੀ ਨਹੀਂ ਦਿੱਤਾ, ਕੁਦਰਤ ਨਾਲ ਹੀ ਇਹਨਾਂ ਨੇ ਪਾਣੀ ਵੀ ਕੱਢ ਲਿਆ ਤੇ ਪਾਣੀ 'ਚ ਹੀ ਗੁਪਤ ਅੱਗ ਵੀ ਇਹਨਾਂ ਨੂੰ ਮਿਲ ਗਈ। ਭੋਜਨ ਕਿਵੇਂ ਪਕਾ ਲਿਆ? ਇਹ ਕੋਈ ਵੱਡਾ ਮਹਾਂਪੁਰਖ ਕਲਾਵਾਨ ਪ੍ਰਗਟ ਹੈ। ਜਦੋਂ ਇਹ ਉੱਥੋਂ ਦੇਸ਼ ਦੇ ਰਾਜੇ ਨੂੰ ਪਤਾ ਲੱਗਾ, ਫਿਰ ਇੱਦਾਂ ਗੱਲਾਂ ਹੁੰਦੀਆਂ ਹੁੰਦੀਆਂ ਸੰਗਤ ਜੀ, ਉਹ ਫਿਰ ਆਪਣੇ ਸੰਤਰੀ, ਮੰਤਰੀ ਤੇ ਪ੍ਰਜਾ ਨੂੰ ਨਾਲ ਲੈ ਕੇ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਉਹਦੇ ਨਗਰ ਦੇ ਲੋਕਾਂ ਨੇ ਇਹਨਾਂ ਨੂੰ ਅੰਨ ਪਾਣੀ ਤੋਂ ਮਨਾ ਕਰ ਦਿੱਤਾ, ਜਾਂ ਜੇ ਦਿੱਤਾ ਤਾਂ ਉਹ ਇਸ ਤਰੀਕੇ ਨਾਲ ਦਿੱਤਾ ਕਿ ਉਹ ਖਾਣ ਦੇ ਲਾਇਕ ਨਹੀਂ ਸੀ। ਕਹਿੰਦਾ, ਮਹਾਂਪੁਰਖੋ, ਸਾਨੂੰ ਬਖਸ਼ ਲਓ ਜੀ। ਮਹਾਰਾਜ ਨੇ ਆਖਿਆ, ਭਾਈ ਕੀ ਗੱਲ ਹੋ ਗਈ? ਕਹਿੰਦਾ ਜੀ, ਸਾਡੇ ਤੋਂ, ਮੇਰੀ ਪ੍ਰਜਾ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਬੇਅਦਬੀ ਹੋ ਗਈ ਹੈ, ਕਿਉਂਕਿ ਹਮਰੇ ਔਗਣ ਬਹੁਤ ਬਹੁਤ ਹੈ, ਹਉ ਬਾਰ ਬਾਰ ਹਰ ਗਣਤ ਨਾ ਆਵੈ। ਕਹਿੰਦੇ ਸਾਡੇ ਵਿੱਚ ਇੰਨੀਆਂ ਕਮੀਆਂ ਨੇ, ਇੰਨੇ ਔਗਣ ਨੇ ਕਿ ਜੇ ਗਿਣੀਏ ਤਾਂ ਗਿਣੇ ਨਹੀਂ ਜਾਂਦੇ। ਹੋ ਸਕੇ ਤਾਂ ਸਾਨੂੰ ਮਾਫ ਕਰ ਦੇਣਾ, ਅਸੀਂ ਆਪ ਜੀ ਦੀ ਸੇਵਾ ਨਹੀਂ ਕਰ ਸਕੇ, ਅਸੀਂ ਬਹੁਤ ਮਾੜੇ ਭਾਗਾਂ ਵਾਲੇ ਹਾਂ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਸਾਰੀ ਦੁਨੀਆ ਹੀ ਅਕਾਲ ਪੁਰਖ ਰੱਬ ਦੀ ਹੈ, ਅਸੀਂ ਕੌਣ ਹੁੰਨੇ ਆ ਕਿਸੇ ਨੂੰ ਮਾਫ ਕਰਨ ਵਾਲੇ? ਜਿਹੜਾ ਰੱਬ ਹੈ ਉਹਨੇ ਜਿਸ ਨੂੰ ਜਿਸ ਪਾਸੇ ਲਾਇਆ ਉਹ ਉਸ ਪਾਸੇ ਲੱਗਾ ਹੋਇਆ ਹੈ। ਇਹ ਸੇਵਾ ਵੀ ਕਰਮਾਂ ਦੇ ਨਾਲ ਤੇ ਰੱਬ ਦੇ ਹੁਕਮ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਕਰਕੇ ਜਦੋਂ ਵਾਰ-ਵਾਰ ਫਿਰ ਰਾਜੇ ਨੇ, ਪ੍ਰਜਾ ਨੇ ਉਹਨਾਂ ਤੋਂ ਮਾਫੀ ਮੰਗੀ, ਤਾਂ ਫਿਰ ਸਤਿਗੁਰੂ ਮਹਾਰਾਜ ਦੇ ਅੰਦਰ ਦਇਆ ਆ ਗਈ ਹੈ। ਮਹਾਰਾਜ ਨੇ ਫਿਰ ਰਾਜੇ ਨੂੰ ਆਖਿਆ, ਤੁਹਾਡੇ ਇੱਥੋਂ ਦੇ ਜਿਹੜੇ ਲੋਕ ਹੈ ਇਹਨਾਂ ਨੇ ਆਏ ਹੋਏ ਮਹਿਮਾਨਾਂ ਦਾ ਤਿਰਸਕਾਰ ਕੀਤਾ, ਪਰ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਪਰ ਅੱਗੇ ਤੋਂ ਖਿਆਲ ਰੱਖਿਓ, ਅਜਿਹਾ ਨਹੀਂ ਕਰਨਾ, ਕਿਉਂਕਿ ਇਹ ਗੁਰਮੁਖਾਂ ਦਾ ਕਾਰਜ ਨਹੀਂ ਭਾਈ। ਚਲੋ ਬੀਤਿਆ ਸਮਾਂ ਹੱਥ ਨਹੀਂ ਆਉਣਾ, ਪਰ ਆਉਣ ਵਾਲੇ ਸਮੇਂ ਨੂੰ ਆਪਾਂ ਸਵਾਰ ਸਕਦੇ ਹਾਂ। ਪਿੱਛੇ ਜਿਹੜਾ ਵੇਲਾ ਲੰਘ ਗਿਆ ਉਹ ਲੰਘ ਗਿਆ। ਸਤਿਗੁਰੂ ਮਹਾਰਾਜ ਹੁਣ ਇੱਥੇ ਇੱਕ ਸ਼ਬਦ ਵੀ ਪੜ੍ਹਦੇ ਆ, ਜਿਹਦੇ ਅਰਥ ਸੀ ਕਿ ਰਾਜਨ, ਰੱਬ ਸਾਰੀਆਂ ਥਾਵਾਂ ਤੇ ਹੁੰਦਾ ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ ਉੱਥੇ ਪਰਮੇਸ਼ਰ ਹੈ, ਅੰਦਰ ਬਾਹਰ ਸੰਗ ਹੈ ਨਾਨਕ ਕਾਏ ਦਰਾਏ। ਸੋ ਮਹਾਰਾਜ ਕਹਿੰਦੇ ਕਿ ਸਾਰੇ ਜੀਆਂ ਦੇ ਅੰਦਰ ਬਾਹਰ ਪਰਿਪੂਰਨ ਪਰਮਾਤਮਾ ਆਪ ਵਸਦਾ ਹੈ, ਰੱਬ ਸਾਡੇ ਅੰਗ ਸੰਗ ਹਮੇਸ਼ਾ ਰਹਿੰਦਾ ਹੈ।
ਉਹਦੇ ਕੋਲੋਂ ਕਿਸੇ ਚੀਜ਼ ਦਾ ਪਰਦਾ ਨਹੀਂ ਹੋ ਸਕਦਾ। ਇਸ ਕਰਕੇ ਸਾਨੂੰ ਕਿਸੇ ਨਾਲ ਵੈਰ ਨਹੀਂ ਕਰਨਾ ਚਾਹੀਦਾ ਤੇ ਯਾਦ ਰੱਖਣਾ, ਦਰ ਆਏ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਦੋਂ ਮਹਾਰਾਜ ਨੇ ਐਸੇ ਬਚਨ ਕੀਤੇ, ਸਾਰੀ ਸੰਗਤ ਤੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਖੜਾ ਰਾਜਨ ਉਹਨਾਂ ਦੇ ਚਰਨਾਂ ਤੇ ਢਹਿ ਪਿਆ, ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗੀ ਤੇ ਅੱਗੇ ਤੋਂ ਗੁਰੂ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਵਾਅਦਾ ਵੀ ਕੀਤਾ। ਸੰਗਤ ਜੀ, ਸਾਨੂੰ ਇਹਨਾਂ ਸਾਖੀਆਂ ਤੋਂ ਸਿੱਖਣ ਦੀ ਲੋੜ ਹੈ। ਇਹ ਸਾਖੀਆਂ ਕੇਵਲ ਕਹਾਣੀ ਮਾਤਰ ਨਹੀਂ ਜੀ, ਇਹ ਸਾਨੂੰ ਜੀਵਨ ਜਾਂਚ ਸਿਖਾਉਂਦੀਆਂ ਨੇ। ਜੇ ਅੱਜ ਵੀ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜਿਹੜਾ ਉਹ ਬਤੀਤ ਕਰੀਏ, ਤਾਂ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਉਹ ਪਲਾਂ ਦੇ ਵਿੱਚ ਹੱਲ ਹੋ ਜਾਣਗੀਆਂ ਤੇ ਗੁਰੂ ਪਾਤਸ਼ਾਹ ਜੀ ਦਾ ਆਸ਼ੀਰਵਾਦ ਸਾਡੇ ਸਿਰ ਤੇ ਜ਼ਰੂਰ ਮਿਲੇਗਾ ਸਾਨੂੰ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਿਓ ਤਾਂ ਕਿ ਗੁਰੂ ਵਡਿਆਈਆਂ, ਗੁਰ ਇਤਿਹਾਸ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਵੀਡੀਓ ਬਣਾਉਂਦੇ ਸਮੇਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਤਾਂ ਸੰਗਤ ਤੇ ਗੁਰੂ ਬਖਸ਼ਣਯੋਗ ਹੈ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।